ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸੀ ਇਹ ਲਗਭਗ 9 ਵਜੇ ਦੇ ਕਰੀਬ ਟਾਈਮ ਹੋਗਾ, ਮੈਨੂੰ ਪ੍ਰੋਪਰ ਯਾਦ ਵੀ ਨਹੀਂ। ਤੇ ਮੈਂ ਬਣਾ ਰਹੀ ਸਵੇਰ ਦਾ ਬ੍ਰੇਕਫਾਸਟ। ਅੱਜ ਬਣ ਰਹੇ ਸੀ ਆਲੂ ਵਾਲੇ ਪਰੌਂਠੇ। ਮੈਂ ਕਿਹਾ ਚਲੋ ਪਰੌਂਠੇ ਤੋਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਤੇ ਅੱਜ ਅਸੀਂ ਬਣਾ ਰਹੇ ਹਾਂ ਆਲੂ ਵਾਲੇ ਪਰੌਂਠੇ। ਕਈ ਵਾਰ ਨਾ ਕੋਈ ਸਬਜ਼ੀ ਵਗੈਰਾ ਦਾ ਕੋਈ ਨਹੀਂ ਹੁੰਦਾ ਹੈਗਾ ਜੁਗਾੜ, ਜਾਂ ਆਪਣਾ ਦਿਲ ਵੀ ਨਹੀਂ ਕਰਦਾ ਕਾਫੀ ਦਿਨਾਂ ਬਾਅਦ ਸਬਜ਼ੀ ਬਣਾਈਏ, ਪਰੌਂਠਿਆਂ ਨੂੰ ਦਿਲ ਕਰਦਾ। ਫਿਰ ਅੱਜ ਸਬਜ਼ੀ ਦਾ ਵੀ ਕੋਈ ਹੈ ਨਹੀਂ ਸੀਗਾ ਘਰੇ ਕੋਈ ਤਾਲਮੇਲ ਜਿਹਾ, ਤੇ ਮੈਂ ਕਿਹਾ ਚਲੋ ਪਰੌਂਠੇ ਬਣਾ ਲੈਂਦੇ। ਦਵਿੰਦਰ ਵੀ ਕਹਿੰਦੇ ਚਲੋ ਪਰੌਂਠੇ ਬਣਾ ਲਓ। ਫਿਰ ਮੈਂ ਬਣਾ ਰਹੀ ਸੀ ਆਲੂ ਵਾਲੇ ਸਟਫਡ ਪਰੌਂਠੇ। ਬਹੁਤ ਟੇਸਟੀ ਮੈਨੂੰ ਲੱਗੇ। ਇੱਕ ਤਾਂ ਮੈਨੂੰ ਆਏਂ ਸੀ ਧਨੀਆ ਹੈਗਾ, ਧਨੀਆ ਕਾਫੀ ਸਾਰਾ ਮੈਂ ਪਾਇਆ। ਮੈਨੂੰ ਧਨੀਏ ਦਾ ਇੰਨਾ ਜ਼ਿਆਦਾ ਲਾਲਚ ਹੋ ਜਾਂਦਾ, ਮੈਨੂੰ ਧਨੀਆ ਬਹੁਤ ਜ਼ਿਆਦਾ ਪਸੰਦ ਆ, ਚਾਹੇ ਉਹ ਸਬਜ਼ੀ ਹੋਵੇ, ਚਟਨੀ ਹੋਵੇ, ਪਰੌਂਠੇ ਹੋਣ, ਧਨੀਏ ਦੀ ਚਟਨੀ ਵੀ ਬਹੁਤ ਜ਼ਿਆਦਾ ਮੈਨੂੰ ਪਸੰਦ ਹੈ। ਅਤੇ ਕਾਫੀ ਸਾਰਾ ਮੈਂ ਧਨੀਆ ਪਾਇਆ ਆਲੂ ਦੇ ਵਿੱਚ, ਬਰੀਕ ਕੱਟ ਕੇ ਪਿਆਜ਼, ਹਰੀ ਮਿਰਚ, ਬਾਕੀ ਗਰਮ ਮਸਾਲਾ ਹੋ ਗਿਆ, ਚਾਹ ਅੰਬਚੂਰ ਪਾਊਡਰ ਵਗੈਰਾ, ਸਾਰਾ ਕੁ ਮਸਾਲੇ ਵਗੈਰਾ ਪਾ ਕੇ, ਜੀਰਾ ਪਾਊਡਰ ਪਾ ਕੇ ਬਹੁਤ ਟੇਸਟੀ ਲੱਗਦੇ ਪਰੌਂਠੇ। ਫਿਰ ਧਨੀਏ ਨਾਲ ਤਾਂ ਸਵਾਦ ਹੀ ਦੁੱਗਣਾ ਹੋ ਜਾਂਦਾ ਪਰੌਂਠਿਆਂ ਦਾ। ਅਤੇ ਮੈਂ ਬਣਾ ਰਹੀ ਸੀ ਪਰੌਂਠੇ, ਗਰਮਾ ਗਰਮ ਅਸੀਂ ਬਣਾ ਰਹੇ ਸੀ ਅਤੇ ਖਾ ਰਹੇ ਸੀ। ਪਹਿਲਾਂ ਮੈਨੂੰ ਆਏਂ ਸੀ ਮੈਂ ਇੱਕ ਪਰੌਂਠਾ ਖਾਊਂਗੀ, ਪਰ ਟੇਸਟੀ ਇੰਨਾ ਜ਼ਿਆਦਾ ਲੱਗਿਆ ਮੈਂ ਦੋ ਪਰੌਂਠੇ ਖਾ ਲਏ। ਬਹੁਤ ਜ਼ਿਆਦਾ ਟੇਸਟੀ ਲੱਗਦੇ, ਕਾਫੀ ਦਿਨਾਂ ਬਾਅਦ ਖਾਈਏ। ਅਸੀਂ ਕਦੇ ਕਦੇ ਬਣਾਉਂਦੇ ਹੁੰਦੇ ਪਰੌਂਠੇ, ਡੇਲੀ ਨਹੀਂ ਬਣਾਉਂਦੇ। ਸਾਨੂੰ ਪਰੌਂਠੇ ਬਹੁਤ ਘੱਟ ਪਸੰਦ ਨੇ, ਪਸੰਦ ਨੇ ਪਰ ਡੇਲੀ ਨਹੀਂ ਬਣਾਉਂਦੇ, ਹਫ਼ਤੇ ਤੋਂ 10 ਕੁ ਦਿਨਾਂ ਤੋਂ ਇੱਕ ਵਾਰੀ ਬਣਦੇ ਨੇ ਘਰੇ। ਸਾਡੇ ਬੱਚੇ ਵੀ ਨਹੀਂ ਪਸੰਦ ਕਰਦੇ, ਨਹੀਂ ਤਾਂ ਬੱਚੇ ਜ਼ਿਆਦਾਤਰ ਪਰੌਂਠੇ ਪਸੰਦ ਕਰਦੇ ਨੇ। ਮੇਰੀ ਬੇਟੀ ਇਹੀ ਜਿਹੀ ਸੀ, ਉਹ ਪਰੌਂਠੇ ਵਾਲੇ ਤਵੇ 'ਤੇ ਫੁਲਕਾ ਵੀ ਨਹੀਂ ਖਾਂਦੀ ਸੀ। ਉਹਦੇ ਵਾਸਤੇ ਅਸੀਂ ਅਲੱਗ ਤਵਾ ਰੱਖ ਕੇ ਫੇਰ ਫੁਲਕਾ ਬਣਾਉਂਦੇ ਹੁੰਦੇ। ਜੇ ਪਰੌਂਠੇ ਵਾਲਾ ਤਵਾ ਹੁੰਦਾ, ਉਹਨੇ ਫੁਲਕਾ ਵੀ ਨਹੀਂ ਖਾਣਾ ਸੀਗਾ। ਪਰੌਂਠੇ ਤਾਂ ਕੋਲੇ ਵੀ ਨਹੀਂ ਖੜ੍ਹਦੀ ਸੀ, ਖੁਸ਼ਬੂ ਵੀ ਨਹੀਂ ਲੈਂਦੀ ਸੀ ਪਰੌਂਠੇ ਦੀ। ਬੱਚੇ ਇਹੋ ਜਿਹੇ ਨੇ। ਬੇਟਾ ਵੀ ਬਹੁਤ ਘੱਟ ਪਸੰਦ ਕਰਦਾ, ਉਹ ਸਬਜ਼ੀ ਨਾਲ ਰੋਟੀ ਪਸੰਦ ਕਰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਟਾਈਮ ਹੋ ਰਿਹਾ 9:30 ਦਾ। ਅੱਜ ਮੈਂ ਲਗਾ ਰਹੀ ਹਾਂ ਝਾੜੂ, because ਸਾਡੀ ਹੈਲਪਰ ਆਈ ਨਹੀਂ ਅੱਜ। ਝਾੜੂ ਤਾਂ ਮੈਂ ਕਰਦੀ ਲਗਾਉਂਦੀ ਪਹਿਲੀ, ਅਸੀਂ ਪਹਿਲਾਂ ਵੀ ਵੇਟ ਕਰੀ ਵੀ ਆਊਗੀ ਆਊਗੀ ਨਾ। ਫਿਰ ਜੋ ਅਸੀਂ ਪਤਾ ਲਿਆ ਵੀ ਆਈ ਕਿਉਂ ਨਹੀਂ, ਫਿਰ ਉਹ ਕਹਿੰਦੀ ਮੈਨੂੰ ਬੁਖਾਰ ਹੋਇਆ ਪਿਆ। ਮੈਂ ਕਿਹਾ ਚਲੋ ਕੱਲਾ ਝਾੜੂ ਝਾੜੂ ਲਗਾਦਾ, ਇਸ ਤੋਂ ਬਾਅਦ ਵਿੱਚ ਸਫਾਈ ਹੁੰਦੀ ਹੈ। ਪਰ ਮੈਨੂੰ ਬੈਕ ਕਰਕੇ ਨਾ ਜ਼ਿਆਦਾ ਨਹੀਂ ਮੈਂ ਕਰ ਸਕਦੀ ਹੈਗੀ ਝੁੱਕ ਕੇ ਕੰਮ, ਕੱਲਾ ਝਾੜੂ ਝਾੜੂ ਲਗਾਉਂਗੀ ਬਸ। ਇੰਨੀ ਕੁ ਨਾਲ ਥੋੜ੍ਹਾ ਘਰ ਸਾਫ਼ ਜਿਹਾ ਹੋਣ ਲੱਗਣ ਲੱਗ ਜੂ, ਨਹੀਂ ਫਿਰ ਨਾ ਆਪ ਨੂੰ ਅਕਲ ਕਰਨੀ ਆਉਂਦੀ ਜੇ ਬਿਨਾਂ ਝਾੜੂ ਵੀ ਨਾ ਲੱਗੇ, ਬਹੁਤ ਹੀ ਗੰਦਾ ਜਿਹਾ ਲੱਗਦਾ ਫਿਰ ਤਾਂ। ਕੱਲੇ ਝਾੜੂ ਨਾਲ ਹੀ ਬਹੁਤ ਫਰਕ ਪੈ ਜਾਂਦਾ। ਕਦੇ ਉਹ ਵੀ ਟਾਈਮ ਸੀ ਵੀ ਸਾਰਾ ਮੈਂ ਝਾੜੂ ਪੋਚਾ ਵੀ ਕਰਦੀ ਸੀ ਐਡੇ ਵੱਡੇ ਘਰ ਦਾ, ਬੱਚਿਆਂ ਨੂੰ ਵੀ ਸਕੂਲ ਭੇਜਣਾ, ਫਿਰ ਘਰ ਦਾ ਰੋਟੀ ਟੁੱਕ ਵੀ ਕਰਨਾ, ਕੱਪੜੇ ਧੋਣੇ, ਪ੍ਰੈਸ ਕਰਨੇ, ਸਾਰਾ ਕੰਮ ਮੈਂ ਟੋਟਲੀ ਆਪ ਕਰਦੀ ਹੁੰਦੀ ਸੀ। ਉਹ ਵੀ ਟਾਈਮ ਸੀ ਕਦੇ। ਔਰ ਹੁਣ ਇਹੋ ਜਿਹਾ ਟਾਈਮ ਅੱਜ ਝਾੜੂ ਵੀ ਸਾਰੇ ਘਰ 'ਚ ਲਗਾਤਾ ਤਾਂ ਵੀ ਢੂਈ ਦਾ ਬੁਰਾ ਹਾਲ ਹੋ ਜਾਊਗਾ ਨਾ। ਚਲੋ ਜੀ, ਲਗਾਉਂਦੇ ਹਾਂ ਝਾੜੂ।
ਤੇ ਹੁਣ ਮੈਂ ਲਗਾ ਰਹੀ ਸੀ ਝਾੜੂ। ਸਾਰੇ ਕਮਰਿਆਂ ਵਿੱਚ ਤਾਂ ਮੈਂ ਨਹੀਂ ਲਗਾਉਂਗੀ, ਲੌਬੀ ਵਿੱਚ, ਮੰਮੀ ਵਾਲੇ ਰੂਮ ਵਿੱਚ, ਸਾਡੇ ਰੂਮ ਵਿੱਚ, ਕਿਚਨ ਵਿੱਚ ਮੈਂ ਜਸਟ ਇੰਨਾ ਕੁ ਲਗਾ ਦੂੰਗੀ ਜਿੰਨੇ ਕੁ ਏਰੀਆ ਅਸੀਂ ਯੂਜ਼ ਕਰਦੇ ਹਾਂ। ਕਿਉਂਕਿ ਹੁਣ ਆਦਤ ਨਹੀਂ ਨਾ ਰਹੀ, ਜਦੋਂ ਜਿਹੜਾ ਕੰਮ ਕਰਨ ਦੀ ਆਪਾਂ ਨੂੰ ਆਦਤ ਨਾ ਹੋਵੇ ਫਿਰ ਕੰਮ ਕਰਨਾ ਔਖਾ ਵੀ ਬਹੁਤ ਲੱਗਦਾ। ਇੱਕ ਤਾਂ ਇਹ ਹੁੰਦਾ ਸਵੇਰੇ ਸਵੇਰੇ ਤਾਂ ਹੋ ਜਾਂਦਾ ਕੰਮ, ਜੋ ਆਪਾਂ ਨੂੰ ਪਤਾ ਹੋਵੇ ਵੀ ਅੱਜ ਹੈਲਪਰ ਨੇ ਨਹੀਂ ਆਉਣਾ, ਫਿਰ ਤਾਂ ਆਪਾਂ ਉਸ ਅਕੋਰਡਿੰਗ ਵਿੱਚੋਂ ਨਾ ਵਿੱਚੋਂ ਟਾਈਮ ਕੱਢ ਕੇ ਕਿਵੇਂ ਕਿਵੇਂ ਕੰਮ ਕਰ ਲੈਂਦੇ ਹੈ ਨਾ। ਪਰ ਹੁਣ ਸਾਡਾ ਖਾਣੇ ਦਾਣੇ ਦਾ ਕੰਮ ਖਤਮ ਹੋ ਗਿਆ ਸੀ, ਕਿਚਨ ਮੈਂ ਕਲੀਨ ਕਰਤੀ ਸੀ ਜਦੋਂ ਹੈਲਪਰ ਦਾ ਪਤਾ ਲਿਆ ਨਹੀਂ ਆਉਂਦੀ, ਫਿਰ ਉਸ ਤੋਂ ਬਾਅਦ ਕੰਮ ਕਰਨਾ ਬਹੁਤ ਔਖਾ ਲੱਗਦਾ। ਖਾਣਾ ਖਾਣ ਤੋਂ ਪਹਿਲਾਂ ਕੰਮ ਕਰ ਲਓ ਤਾਂ ਕਰ ਲਓ, ਆਰਾਮ ਨਾਲ ਹੋ ਜਾਂਦਾ ਫਿਰ ਤਾਂ। ਅਤੇ ਹੁਣ ਇਹ ਮੈਂ ਨਾ ਨਮਕੀਨ ਫਿਲ ਕਰ ਰਹੀ ਸੀ ਡੱਬੇ ਵਿੱਚ, ਨਮਕੀਨ ਵਗੈਰਾ ਘਰ ਖਤਮ ਹੋਏ ਪਏ ਸੀ, ਕੱਲ੍ਹ ਲੈ ਕੇ ਆਏ ਸੀ ਦਵਿੰਦਰ, ਮੈਂ ਆਈਂ ਰੱਖ ਤੇ ਮੈਂ ਕਿਹਾ ਚਲੋ ਫਿਰ ਫਿਲ ਕਰੂੰਗੀ ਇਹਨਾਂ ਨੂੰ। ਅਤੇ ਇਹਨਾਂ ਨੂੰ ਕਰ ਰਹੀ ਹਾਂ ਫਿਲ। ਭੁੰਨੇ ਹੋਏ ਚਣੇ ਇੱਕ ਦਵਿੰਦਰ ਲੈ ਕੇ ਆਉਂਦੇ ਹੁੰਦੇ ਨੇ, ਬਹੁਤ ਟੇਸਟੀ ਮਿਕਸਚਰ ਹੁੰਦਾ, ਕਈ ਚੀਜ਼ਾਂ ਦਾ ਮਿਕਸਚਰ ਹੁੰਦਾ ਉਹ, ਜਿਵੇਂ ਉਹਦੇ ਵਿੱਚ ਮੱਕੀ ਹੁੰਦੀ ਆ, ਚਣੇ ਹੁੰਦੇ ਨੇ, ਉਹ ਹੁੰਦਾ ਬਰੀਕ ਬਾਜਰਾ ਹੁੰਦਾ, ਸੋਇਆਬੀਨ ਹੁੰਦੀ ਆ, ਕਾਫੀ ਕੁਛ ਵਿੱਚ ਇੱਦਾਂ ਉਹਨਾਂ ਉਹਦੇ ਵਿੱਚ ਗ੍ਰੇਨਸ ਹੁੰਦੇ ਨੇ, ਬਹੁਤ ਟੇਸਟੀ ਲੱਗਦਾ ਉਹ ਵਾਲਾ ਨਮਕੀਨ। ਅਤੇ ਵੈਸੇ ਵੀ ਹੈਲਦੀ ਵੀ ਹੁੰਦਾ, ਜਿਵੇਂ ਆਪਾਂ ਭੁਜੀਏ ਵਗੈਰਾ ਖਾਂਦੇ ਉਹਨਾਂ ਚੀਜ਼ਾਂ ਨਾਲੋਂ ਹੈਲਦੀ ਹੁੰਦਾ। ਇਹ ਸਾਰੇ ਫਿਲ ਕਰ ਰਹੀ ਹਾਂ। ਕੌਫੀ ਵਾਲੇ ਜਾਰ ਨੇ ਮੇਰੇ ਕੋਲ ਇਕੱਠੇ ਹੋਏ, ਹੁਣ ਤਾਂ ਅਸੀਂ ਇੰਨਾ ਵੱਡਾ ਜਾਰ ਕੌਫੀ ਦਾ ਨਹੀਂ ਲੈ ਕੇ ਆਉਂਦੇ। ਜਦੋਂ ਪਹਿਲਾਂ ਬੱਚੇ ਵੀ ਸੀ, ਬੱਚੇ ਵੀ ਕੋਲਡ ਕੌਫੀ ਵਗੈਰਾ ਪੀਂਦੇ ਸੀਗੇ, ਤਾਂ ਉਦੋਂ ਵੱਡਾ ਜਾਰ ਲਿਆਉਂਦੇ ਸੀ। ਮੇਰੇ ਕੋਲ ਕਾਫੀ ਜਾਰ ਕੌਫੀ ਵਾਲੇ ਇਕੱਠੇ ਹੋਏ ਪਏ ਸੀਗੇ ਅਤੇ ਵਧੀਆ ਵੀ ਲੱਗਦੇ ਨੇ ਯੂਜ਼ ਕਰਨੇ। ਇੱਕ ਤਾਂ ਕੱਚ ਦੇ ਨੇ, ਕਿਸੇ ਤਰ੍ਹਾਂ ਦੀ ਸਮੈਲ ਨਹੀਂ ਆਉਂਦੀ, ਵਾਸ਼ ਕਰੇ ਤਾਂ ਬਿਲਕੁਲ ਫਰੈਸ਼ ਹੋ ਜਾਂਦੇ, ਕਿਸੇ ਤਰ੍ਹਾਂ ਸਮੈਲ ਨਹੀਂ ਰਹਿੰਦੀ ਇਹਨਾਂ ਵਿੱਚ। ਟਰਾਂਸਪੇਰੈਂਟ ਨੇ, ਜਗ੍ਹਾ ਵੀ ਘੱਟ ਰੋਕਦੇ ਨੇ, ਲੰਬੇ ਨੇ, ਹੈ ਨਾ। ਦੂਜੇ ਵੀ ਮੇਰੇ ਕੋਲ ਕੰਟੇਨਰਸ ਨਮਕੀਨ ਵਾਲੇ ਹੈਗੇ ਨੇ, ਪਰ ਮੈਨੂੰ ਇਹ ਯੂਜ਼ ਕਰਨੇ ਜ਼ਿਆਦਾ ਅੱਛੇ ਲੱਗਦੇ ਨੇ ਕਿਉਂਕਿ ਇਹ ਨਾ ਜਗ੍ਹਾ ਬਹੁਤ ਘੱਟ ਰੋਕਦੇ ਨੇ। ਇਹਨਾਂ ਦੀ ਹਾਈਟ ਲੰਬੀ ਕਰਕੇ, ਟੋਲ ਕਰਕੇ ਨਾ, ਫਿਰ ਘੱਟ ਜਗ੍ਹਾ 'ਚ ਕਾਫੀ ਆ ਜਾਂਦੇ ਨੇ ਇਹ। ਸੋ ਸਾਰੇ ਨਮਕੀਨ ਮੈਂ ਕਰਤੇ ਫਿਲ, ਜਿਹੜੇ ਹੁਣ ਇਹ ਬਚ ਗਏ ਪੈਕੇਟਸ 'ਤੇ ਰਬੜ ਚੜਾ ਕੇ ਇੱਦਾਂ ਰੱਖ ਦੂੰਗੀ, ਜਦੋਂ ਇਹ ਖਤਮ ਹੋਣਗੇ ਦੁਬਾਰਾ ਇਹਨਾਂ ਨੂੰ ਰੀਫਿਲ ਕਰ ਲਾਂਗੇ। ਇਹ ਕੰਮ ਮੇਰਾ ਕੱਲ੍ਹ ਦਾ ਪੈਂਡਿੰਗ ਪਿਆ ਸੀ, ਬਸ ਮੈਂ ਟੇਬਲ 'ਤੇ ਨਾ ਲਿਫਾਫੇ ਐਂ ਰੱਖਤੇ ਆ। ਦੇਖੋ ਇਹ ਜਾਰਸ ਨਾ ਪਏ ਵੀ ਬਹੁਤ ਸੋਹਣੇ ਲੱਗਦੇ ਨੇਗੇ, ਜਗ੍ਹਾ ਬਹੁਤ ਘੱਟ ਰੋਕਦੇ ਨੇ। ਬਾਕੀ ਮੇਰੇ ਖਾਨੇ ਦੇ ਅਕੋਰਡਿੰਗ ਬਿਲਕੁਲ ਠੀਕ ਨੇ ਇਹਨਾਂ ਦੀ ਹਾਈਟ ਅਤੇ ਜਗ੍ਹਾ, ਜਿਵੇਂ ਇੰਨਾ ਜ਼ਿਆਦਾ ਵੱਡਾ ਖਾਨਾ ਸਪੇਸ਼ੀਅਸ ਨਹੀਂ ਹੈਗਾ, ਵੱਡੇ ਕੰਟੇਨਰ ਨਹੀਂ ਇਹ 'ਚ ਆ ਸਕਦੇ। ਅਤੇ ਹੁਣ ਮੈਂ ਧੋ ਰਹੀ ਹਾਂ ਵਾਸ਼ ਬੇਸਿਨ। ਪਹਿਲਾਂ ਮੇਰੀ ਸਲਾਹ ਦੇ ਵਿੱਚੋਂ ਇੱਕ ਦਿਨ ਮਿਸ ਕਰ ਦਿੰਦੀ ਵੀ ਅੱਜ ਧੋਂਦੀ ਨਹੀਂ, ਇੰਨਾ ਜ਼ਿਆਦਾ ਗੰਦਾ ਨਹੀਂ ਸੀਗਾ ਅਤੇ ਬਹੁਤ ਜ਼ਿਆਦਾ ਮੈਂ ਕਹਾਂ ਸਾਫ਼ ਵੀ ਨਹੀਂ ਸੀ, ਬਹੁਤ ਗੰਦਾ ਵੀ ਨਹੀਂ ਸੀ, ਆਪਾਂ ਨੂੰ ਬੁਰਾ ਲੱਗ ਰਿਹਾ ਸੀਗਾ। ਫਿਰ ਮੈਂ ਕਿਹਾ ਨਹੀਂ, ਜਦੋਂ ਮੈਂ ਇੰਨਾ ਕੁਛ ਕਰਤਾ ਫਿਰ ਇੱਕ ਵਾਸ਼ ਬੇਸਿਨ ਵੀ ਕਿਉਂ ਛੱਡਣਾ, ਚਲੋ ਮੈਂ ਇਹ ਵੀ ਧੋ ਹੀ ਦਿੰਦੀ ਹਾਂ। ਫਿਰ ਕਈ ਵਾਰ ਨਾ ਐਂ ਹੁੰਦਾ ਵੀ ਚਲੋ ਚੱਲਦੀ ਚਾਲ ਵੀ ਚਲੋ ਆਹ ਵੀ ਕਰ ਦਿੰਦੇ ਹਾਂ, ਚਲੋ ਆਹ ਵੀ ਕਰ ਦਿੰਦੇ ਹਾਂ। ਜੇ ਆਪਾਂ ਬਹਿ ਜਾਈਏ ਉਮੀਦ ਆਸ ਛੱਡ ਕੇ ਵੀ ਚਲੋ ਛੱਡ ਪਰਾਂ ਆਪਾਂ ਕੰਮ ਨਹੀਂ ਕਰਦੇ, ਫਿਰ ਕੁਛ ਵੀ ਨਹੀਂ ਹੁੰਦਾ। ਜੇ ਆਪਾਂ ਲੱਗ ਪਈਏ ਕੰਮ 'ਤੇ ਫਿਰ ਐਂ ਹੁੰਦਾ ਵੀ ਚਲੋ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਆਹ ਵੀ ਕਿਉਂ ਛੱਡਣਾ, ਹੈ ਨਾ। ਫਿਰ ਤਾਂ ਇੱਕ ਵਾਰ ਸ਼ੁਰੂ ਹੋਣ ਦੀ ਦੇਰ ਹੁੰਦੀ ਹੈ ਬਸ, ਫਿਰ ਕੁਛ ਵੀ ਮਿਸ ਕਰਨ ਨੂੰ ਦਿਲ ਨਹੀਂ ਕਰਦਾ ਹੁੰਦਾ। ਬਾਕੀ ਜਿਹੜੀ ਸਫਾਈ ਕਰਕੇ ਤੁਹਾਨੂੰ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ, ਉਹਦਾ ਤਾਂ ਨਜ਼ਾਰਾ ਹੀ ਅੱਡ ਹੀ ਹੁੰਦਾ। ਜੋ ਸਾਰਾ ਕੁਝ ਅੱਖਾਂ ਨੂੰ ਸਾਫ਼ ਸਾਫ਼ ਚਮਕਦਾ ਦੇਖ ਕੇ ਬਹੁਤ ਵਧੀਆ ਲੱਗਦਾ ਫਿਰ। ਅਤੇ ਹੈਂਡ ਟਾਵਲ ਵੀ ਫਰੈਸ਼ ਧੋਤਾ ਟੰਗ ਦੂੰਗੀ। ਇੱਕ ਵਾਰ ਤਾਂ ਮੈਂ ਟਾਵਲ ਬਿਲਕੁਲ ਸੈੱਟ ਕਰਕੇ ਟੰਗਦੀ ਹੁੰਦੀ ਹਾਂ, ਬਹੁਤ ਦੇਖਣ ਨੂੰ ਸੋਹਣਾ ਲੱਗੇ। ਉਦੋਂ ਬਾਅਦ ਦਵਿੰਦਰ ਇਹਨੂੰ ਆ ਕੇ ਗੁੱਚੂ ਮੁੱਚੂ ਪਤਾ ਨਹੀਂ ਕੀ ਹਾਲ ਕਰ ਦਿੰਦੇ ਨੇ ਇਹਦਾ।
ਸਾਰਾ ਜਦੋਂ ਕਲੀਨਿੰਗ ਹੋ ਜਾਂਦੀ, ਸੈਟਿੰਗ ਹੋ ਜਾਂਦੀ, ਫਿਰ ਮੈਂ ਰੂਮ ਫਰੈਸ਼ਨਰ ਛਿੜਕ ਦਿੰਦੀ ਹਾਂ। ਕਈ ਵਾਰ ਜੇ ਮੇਰੇ ਯਾਦ ਰਹਿ ਜੇ ਤਾਂ, ਕਈ ਵਾਰ ਤਾਂ ਮੇਰੇ ਯਾਦ ਹੀ ਨਹੀਂ ਰਹਿੰਦਾ ਹੈਗਾ। ਯਾਦ ਆ ਜੇ ਤਾਂ ਮੈਂ ਨਾਲ ਦੀ ਨਾਲ ਛਿੜਕ ਦਿੰਦੀ ਹਾਂ। ਸੋ ਇਹ ਹੈਗੀ ਨੈਕਸਟ ਮਾਰਨਿੰਗ। ਉਸ ਦਿਨ ਦਿਨੇ ਮੇਰਾ ਟਾਈਮ ਨਹੀਂ ਲੱਗਿਆ ਵੀਡੀਓ ਸ਼ੂਟ ਕਰਨ ਦਾ। ਇਹ ਮੈਂ ਆਪਣਾ ਤਿਆਰ ਕਰ ਲਿਆ ਬ੍ਰੇਕਫਾਸਟ, ਪਨੀਰ ਵਿੱਚ ਸਬਜ਼ੀਆਂ ਪਾ ਕੇ, ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਮੈਂ ਆਪਣਾ ਕਰ ਰਹੀ ਹਾਂ ਬ੍ਰੇਕਫਾਸਟ। ਲਾਸਟ ਡੇ ਨਾ ਫਿਰ ਸਾਨੂੰ ਕੰਮ ਹੋ ਗਿਆ ਸੀਗਾ, ਸਾਨੂੰ ਜਾਣਾ ਪੈ ਗਿਆ ਘਰੋਂ। ਸਵੇਰੇ ਜਿਹੜੀ ਵੀਡੀਓ ਸ਼ੂਟ ਕਰ ਲਈ ਕਰ ਲਈ, ਉਸ ਤੋਂ ਬਾਅਦ ਮੈਨੂੰ ਵੀਡੀਓ ਸ਼ੂਟ ਕਰਨ ਦਾ ਟਾਈਮ ਹੀ ਨਹੀਂ ਲੱਗਿਆ। ਘਰੇ ਅਸੀਂ ਸ਼ਾਮ ਨੂੰ ਆਏ ਹਾਂ ਵਾਪਸ ਅਤੇ ਮੈਂ ਆਰਾਮ ਨਾਲ ਕਰ ਰਹੀ ਹਾਂ ਆਪਣਾ ਬਹਿ ਕੇ ਬ੍ਰੇਕਫਾਸਟ। ਬੈੱਡ 'ਤੇ ਪਏ ਨੇ ਚਾਹ ਵਾਲੇ ਦਵਿੰਦਰ ਦੇ ਭਾਂਡੇ, ਇਹ ਮੈਂ ਚੱਕੇ ਨਹੀਂ ਕਿਉਂਕਿ ਮੈਂ ਕਿਚਨ ਵਿੱਚ ਸੀ। ਮੈਂ ਜਸਟ ਹੁਣੀ ਆਪਣਾ ਬ੍ਰੇਕਫਾਸਟ ਲੈ ਕੇ ਆਈ ਸੀ। ਦਵਿੰਦਰ ਉੱਠ ਕੇ ਚਲੇ ਗਏ, ਪਰ ਇਹ ਆਪਦੇ ਚਾਹ ਵਾਲੇ ਭਾਂਡੇ ਕਦੇ ਵੀ ਨਹੀਂ ਚੱਕਦੇ ਹੁੰਦੇ। ਮੈਂ ਕਹਿ ਕੇ ਇਹਨਾਂ ਨੂੰ ਥੱਕ ਗਈ, ਪਰ ਇਹਨਾਂ ਨੇ ਚੱਕਣਾ। ਮੈਂ ਕਿਹਾ ਚਲ ਹੁਣ ਜਦੋਂ ਮੈਂ ਖੜ੍ਹੀ ਹੋਊਂਗੀ ਇਕੱਠੇ ਹੀ ਲੈ ਕੇ ਜਾਊਂਗੀ ਭਾਂਡੇ। ਕੁਛ ਮੈਂ ਆਪਦੀਆਂ ਆਦਤਾਂ ਸੁਧਾਰਨੀਆਂ, ਕੁਛ ਮੈਂ ਆਪਦੀ ਆਦਤਾਂ ਹਜੇ ਹੋਰ ਸੁਧਾਰਨੀਆਂ ਨੇ, ਹੈ ਨਾ, ਕਿਉਂਕਿ ਆਪਣੇ ਸਭ ਦੀਆਂ ਹੈਬਿਟਸ ਇਹੋ ਜਿਹੀਆਂ ਹੁੰਦੀਆਂ, ਜੇ ਆਪਾਂ ਕਹੀਏ ਆਪਾਂ 100% ਪਰਫੈਕਟ ਹਾਂ, ਸਹੀ ਹਾਂ, ਆਪਣੀ ਹੈਬਿਟਸ ਅੱਛੀਆਂ ਨਹੀਂ। ਕੁਛ ਮੈਂ ਆਪਦੀਆਂ ਆਦਤਾਂ 'ਤੇ ਹੋਰ ਕੰਮ ਕਰ ਰਹੀ ਹਾਂ ਹਜੇ। ਸੋ ਹੁਣ ਆ ਗਈ ਮੈਂ ਕਿਚਨ ਵਿੱਚ, ਸਬਜ਼ੀ ਬਣਾਈ ਸੀ ਕੱਦੂ ਦੀ ਅਤੇ ਇੱਕ ਭੈਣ ਨੇ ਕਿਹਾ ਸੀ ਤੁਸੀਂ ਕੱਦੂ ਵਿੱਚ ਦੁੱਧ ਵਗੈਰਾ ਕਿਵੇਂ ਪਾਉਂਦੇ ਦੱਸੋ। ਦੇਖੋ ਸਬਜ਼ੀ ਤਾਂ ਪਹਿਲਾਂ ਮੈਂ ਇੱਕ ਵਿਸਲ ਲਵਾ ਲਈ ਸੀ, ਇਹਨੂੰ ਵਿਸਲ ਲਵਾ ਕੇ ਨਾ ਮੈਂ ਕੜਛੀ ਨਾਲ ਥੋੜ੍ਹਾ ਥੋੜ੍ਹਾ ਕੱਦੂ ਮੈਸ਼ ਕਰ ਲਿਆ ਸੀਗਾ। ਅਤੇ ਮੈਸ਼ ਕਰਨ ਤੋਂ ਬਾਅਦ ਜਿਹੜਾ ਕੱਦੂ ਐਕਸਟਰਾ ਮੈਨੂੰ ਲੱਗ ਰਿਹਾ ਉਹ ਮੈਂ ਕੱਢ ਰਹੀ ਹਾਂ ਡੋਂਗੇ ਵਿੱਚ, ਅਤੇ ਜਿੰਨਾ ਕੁ ਸਾਡਾ ਇੱਕ ਟਾਈਮ ਵਿੱਚ ਹੁਣ ਲੱਗ ਜੂਗਾ ਸਿਰਫ ਦੁੱਧ ਅਤੇ ਮਲਾਈ ਓਨੇ ਵਿੱਚ ਹੀ ਪਾਉਂਗੀ। ਬਾਕੀ ਸਬਜ਼ੀ ਨਾ ਸ਼ਾਮ ਨੂੰ ਜਦੋਂ ਗਰਮ ਕਰਾਂਗੇ ਉਦੋਂ ਦੁਬਾਰਾ ਉਹਦੇ ਵਿੱਚ ਦੁੱਧ ਮਲਾਈ ਫਿਰ ਪੈ ਜੂਗਾ। ਸਿਰਫ ਹੁਣ ਵਾਲੀ ਇੱਕ ਟਾਈਮ ਸਬਜ਼ੀ ਵਿੱਚ ਮੈਂ ਦੁੱਧ ਮਿਕਸ ਕਰੂੰਗੀ। ਗੈਸ 'ਤੇ ਮੈਂ ਬਿਲਕੁਲ ਸਲੋਅ ਕਰਕੇ ਰੱਖ ਲਈ ਸਬਜ਼ੀ। ਇਹਦੇ ਵਿੱਚ ਪਾ ਦਾਂਗੇ 2 ਚਮਚੇ ਮਲਾਈ ਦੇ, ਥੋੜ੍ਹਾ ਜਿਹਾ ਦੁੱਧ ਪਾ ਦਾਂਗੇ। ਬਸ ਇਹਨੂੰ ਕਰ ਦਾਂਗੇ ਮਿਕਸ, ਹਲਕਾ ਜਿਹਾ ਸੇਕ ਲਵਾਵਾਂਗੇ ਤਾਂ ਕਿ ਮਲਾਈ ਅੱਛੀ ਤਰ੍ਹਾਂ ਮਿਕਸ ਹੋ ਜਾਏ ਸਬਜ਼ੀ ਵਿੱਚ, ਦੁੱਧ ਮਿਕਸ ਹੋ ਜਾਏ। ਬਾਕੀ ਤੁਸੀਂ ਪਤਲੀ ਗਾੜ੍ਹੀ ਆਪਦੇ ਟੇਸਟ ਅਕੋਰਡਿੰਗ ਰੱਖ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਨਾ। ਕਈਆਂ ਨੂੰ ਸੁੱਕੀ ਜਿਹੀ ਪਸੰਦ ਹੁੰਦੀ ਹੈ, ਕਿਸੇ ਨੂੰ ਥੋੜ੍ਹੀ ਜਿਹੀ ਤਰੀ ਜਿਹੀ ਵਾਂਗੂ ਪਤਲੀ ਪਸੰਦ ਹੁੰਦੀ ਹੈ। ਦੇਖੋ ਇਸ ਤਰ੍ਹਾਂ ਹੀ ਸਬਜ਼ੀ ਹੋ ਗਈ, ਦੁੱਧ ਮਲਾਈ ਬਿਲਕੁਲ ਵਿੱਚ ਰਚ ਗਿਆ। ਅਸੀਂ ਤਾਂ ਇਸ ਤਰ੍ਹਾਂ ਹੀ ਕੱਦੂ ਖਾਂਦੇ ਹੁੰਦੇ ਹਾਂ, ਦੁੱਧ ਮਲਾਈ ਵਾਲਾ, ਸੁੱਕਾ ਮਸਾਲੇ ਵਾਲਾ ਅੱਛਾ ਲੱਗਦਾ। ਇਹ ਨਾ ਪੁਦੀਨਾ ਪਾਇਆ ਪਿਆ ਸੀ ਕੱਪੜੇ 'ਤੇ, ਹੋ ਗਈ ਹੁਣ ਇਹਨੂੰ 3-4 ਦਿਨ ਮੈਨੂੰ ਲੱਗਦਾ ਸੁੱਕਿਆ ਪਿਆ ਸੀ, ਹੁਣ ਆਲਮੋਸਟ ਸੁੱਕਿਆ ਪਿਆ ਸੀਗਾ। ਪਰ ਅੱਜ ਦਾ ਦਿਨ ਮੈਨੂੰ ਇੱਦਾਂ ਟਰੇਅ 'ਚ ਪਾ ਕੇ ਰੱਖ ਦੇਣਾ, ਮੈਂ ਕਿਹਾ ਕੱਪੜਾ ਚੱਕਦਾ ਨਹੀਂ, ਕੱਪੜਾ ਨਾ ਐਂ ਲੱਗਦਾ ਸੀ ਬਹੁਤ ਜਿਵੇਂ ਖਲਾਰਾ ਜਿਹਾ ਪਿਆ ਹੁੰਦਾ, ਕਿਉਂਕਿ ਸੁੱਕ ਚੁੱਕਿਆ ਸੀ ਪੁਦੀਨਾ, ਹੁਣ ਕੱਪੜਾ ਖਾਲੀ ਵਾਂਗੂ ਲੱਗ ਰਿਹਾ ਸੀਗਾ। ਟਰੇਅ 'ਚ ਰੱਖਤਾ ਨਹੀਂ, ਇੱਕ ਦਿਨ ਮੈਂ ਇੱਦਾਂ ਹੀ ਰੱਖੂੰਗੀ, ਜਿੱਦੇ ਮੈਂ ਇਹਦਾ ਪਾਊਡਰ ਬਣਾਉਂਗੀ ਨਾ 5 ਕੁ ਮਿੰਟ ਧੁੱਪ ਲਵਾਉਂਗੀ ਬਸ ਸਿਰਫ, ਤਾਂ ਕਿ ਕਰਸ਼ ਅੱਛੀ ਤਰ੍ਹਾਂ ਹੋ ਜਾਵੇ। ਵੈਸੇ ਇਹ ਸੁੱਕਿਆ ਪਿਆ, ਇਹਨੂੰ ਮੈਂ ਇੱਕ ਦਿਨ ਇੱਦਾਂ ਟਰੇਅ 'ਚ ਪਾ ਕੇ ਰੱਖ ਦਿੰਦੀ ਹਾਂ। ਹਾਲੇ ਪਾਊਡਰ ਨਹੀਂ ਇਹਦਾ ਬਣ ਰਿਹਾ, ਧੁੱਪੇ ਰੱਖੂੰਗੀ 2-3 ਮਿੰਟ, ਫਿਰ ਪਾਊਡਰ ਬਣਨ ਲੱਗ ਜੂਗਾ। ਅਤੇ ਨਾਰੀਅਲ ਲੈ ਕੇ ਆਏ ਸੀ ਦਵਿੰਦਰ, ਨਾਰੀਅਲ ਪਾਣੀ 2 ਦਿਨ ਹੋ ਗਏ ਨਾ ਇਹਨਾਂ ਨੇ ਪੀਤਾ ਨਾ ਮੈਂ ਪੀਤਾ, ਐਂ ਪਿਆ। ਅੱਜ ਮੈਂ ਕਿਹਾ ਇਹਨਾਂ ਨੂੰ ਪੀਵਾਂਗੇ।
ਇਹ ਮੇਰੇ ਕੋਲ ਪਿਆ ਸੀ ਸਬਜ਼ੀ ਦਾ ਅਚਾਰ, ਜਿਹੜਾ ਮੈਂ ਸਰਦੀਆਂ ਵਿੱਚ I think so ਜਨਵਰੀ ਦੇ ਮਹੀਨੇ ਵਿੱਚ ਬਣਾਇਆ ਸੀ, ਗੋਭੀ ਗਾਜਰ ਦਾ ਅਚਾਰ। ਮੇਰੇ ਕੋਲ ਸਟਿਲ ਹਜੇ ਇੰਨਾ ਬਚਿਆ ਪਿਆ ਅਤੇ ਮੈਂ ਸੋਚ ਰਹੀ ਸੀ ਹੈਲਪਰ ਨੂੰ ਮੈਂ ਦੇ ਦਾਂ ਅੱਜ। ਖਰਾਬ ਬਿਲਕੁਲ ਵੀ ਨਹੀਂ ਹੋਇਆ, ਉਵੇਂ ਜਿਵੇਂ ਹੀ ਪਿਆ। ਪਰ ਅਸੀਂ ਅਚਾਰ ਬਹੁਤ ਘੱਟ ਖਾਂਦੇ ਹਾਂ। ਮੰਮੀ ਅਤੇ ਦਵਿੰਦਰ ਮਿਰਚ ਅਤੇ ਅੰਬ ਦਾ ਹੀ ਖਾਂਦੇ ਨੇ, ਮੈਂ ਨਿੰਬੂ ਖਾ ਲੈਂਦੀ, ਕਦੇ ਕਦੇ ਮਿਰਚ ਖਾ ਲੈਂਦੀ ਹਾਂ।
ਟਾਈਮ ਹੋ ਗਿਆ 9:45 ਦਾ। ਹੁਣ ਕਿਚਨ 'ਚੋਂ ਫ੍ਰੀ ਹੋ ਕੇ ਆਈ ਹਾਂ। ਕਿਚਨ ਦਾ ਸਾਰਾ ਕੰਮ ਡਨ ਆ, ਕਿਚਨ ਦੀ ਸਾਫ਼ ਸਫਾਈ ਹੋ ਗਈ, ਲੌਬੀ ਦੀ ਸੈਟਿੰਗ ਹੋ ਗਈ, ਸਾਰੀ ਸਾਫ਼ ਸਫਾਈ ਹੋ ਗਈ। ਹੁਣ ਮੈਂ ਆਪਣੇ ਰੂਮ ਵਿੱਚ ਚੇਅਰਸ ਉੱਪਰ ਰੱਖਿਆ, ਜਿਵੇਂ ਹੈਲਪਰ ਆਈ ਨੂੰ ਪੁੱਛਣਾ, ਫਿਰ ਉੱਪਰ ਰੱਖ ਦਿੰਦੀ ਹੁੰਦੀ ਹਾਂ। ਆਹ ਚੇਅਰ 'ਤੇ ਦੋ ਚਾਰ ਕੱਪੜੇ ਪਹਿਲੇ ਪ੍ਰੈਸ ਵਾਲਾ, ਜੋ ਮੈਂ ਪਰਸੋਂ ਧੋਤੇ ਸੀ। ਕੱਲ੍ਹ ਤਾਂ ਮੇਰਾ ਟਾਈਮ ਨਹੀਂ ਲੱਗਿਆ ਪ੍ਰੈਸ ਕਰਨ ਨੂੰ, ਪਰਸੋਂ ਮੈਂ ਦੁਪਹਿਰ ਤੋਂ ਬਾਅਦ ਧੋਤੇ ਸੀ। ਇਹ ਪ੍ਰੈਸ ਵਾਲੇ ਪਏ ਨੇ, ਅੱਜ ਕਰੂੰ। ਕੱਲ੍ਹ ਪਹਿਲਾਂ ਦੁਪਹਿਰੇ ਗੈਸਟ ਆ ਗਏ, ਗੈਸਟ ਚਲੇ ਗਏ, ਫਿਰ ਉਸ ਤੋਂ ਬਾਅਦ ਮੈਂ ਤੇ ਦਵਿੰਦਰ ਬਾਹਰ ਚਲੇ ਗਏ। ਮੇਰਾ ਟਾਈਮ ਨਾ ਵੀਡੀਓ ਬਣਾਉਣ ਦਾ ਟਾਈਮ ਲੱਗਿਆ ਦਿਨੇ, ਫਿਰ ਨਾ ਮੈਂ ਕੱਪੜੇ ਪ੍ਰੈਸ ਕਰੇ। ਫਿਰ ਅਸੀਂ ਆਏ ਹਾਂ ਸ਼ਾਮ ਨੂੰ। ਹੁਣ ਮੈਂ ਕਰਦੀ ਥੋੜ੍ਹੀ ਬਹੁਤ ਰੂਮ ਦੀ ਸੈਟਿੰਗ, ਚਾਦਰ ਵਗੈਰਾ ਝਾੜ ਦੇਣੀ। ਕੰਬਲ ਸਿਰਹਾਣੇ ਰਾਤ ਵਾਲਾ ਤਾਂ ਮੈਂ ਸਵੇਰੇ ਚੱਕਦਾ ਹੁੰਦੀ, ਚਾਦਰ ਝਾੜ ਕੇ ਹੁਣ ਵਲ ਵੁਲ ਕੱਢ ਕੇ ਅੱਛੀ ਤਰ੍ਹਾਂ ਇੱਕ ਵਾਰ ਸੈੱਟ ਕਰ ਦਿੰਦੀ ਹਾਂ।
ਅਤੇ ਹੁਣ ਬੈਡਰੂਮ ਦੀ ਮੈਂ ਕਰ ਦਿੰਦੀ ਸੈਟਿੰਗ ਹੈ ਨਾ, ਚਾਹੇ ਚਾਦਰ 'ਤੇ ਕੁਛ ਵੀ ਨਹੀਂ ਸੀ, ਇੱਕ ਜਸਟ ਆਪਦੇ ਮਨ ਦੀ ਤਸੱਲੀ ਲਈ ਐਂ ਹੁੰਦਾ ਵੀ ਚਾਦਰ ਝਾੜ ਲਈਏ, ਵਲ ਕੱਢ ਕੇ ਅੱਛੀ ਤਰ੍ਹਾਂ ਇਹਨੂੰ ਦੁਬਾਰੇ ਸੈੱਟ ਕਰ ਲਈਏ, ਵਿਛਾ ਲਈਏ ਚਾਦਰ ਥੋੜ੍ਹੀ ਇੱਧਰ ਉੱਧਰ ਖਿੱਚ ਤੋਂ ਵਲ ਜੇ ਨਿਕਲ ਜਾਣ, ਫਿਰ ਵਧੀਆ ਲੱਗਦਾ ਹੈਗਾ। ਅੱਜ ਬਸ ਮੇਰੇ ਤੋਂ ਕੋਈ ਕੰਮ ਨਹੀਂ ਹੋਇਆ, ਮੇਰੇ ਤੋਂ ਕਿਚਨ ਦਾ ਕੰਮ ਹੀ ਹੋਇਆ ਅਤੇ ਉਸ ਤੋਂ ਬਿਨਾਂ ਅੱਜ ਮੈਂ ਡਸਟਿੰਗ ਵਗੈਰਾ ਕੁਛ ਵੀ ਨਹੀਂ ਕੀਤੀ। ਕਦੇ ਕਦੇ ਤਾਂ ਮੇਰਾ ਰੂਟੀਨ ਬਹੁਤ ਜ਼ਿਆਦਾ ਹੀ ਬਿਜ਼ੀ ਹੁੰਦਾ, ਪਰ ਅੱਜ ਮੈਂ ਫਰੀ ਵਾਂਗੂ ਸੀ, ਨਾ ਮੈਂ ਅੱਜ ਮੈਂ ਕੱਪੜੇ ਧੋਤੇ, ਨਾ ਮੈਂ ਕੋਈ ਸਾਫ਼ ਸਫਾਈ ਕਰੀ, ਕੁਛ ਵੀ ਨਹੀਂ ਕਰਿਆ, ਸਿਰਫ ਕਿਚਨ ਦਾ ਕੰਮ ਹੀ ਕਰਿਆ। ਕਦੇ ਕਦੇ ਫਰੀ ਰਹੀਏ, ਹਲਕਾ ਰੂਟੀਨ ਰੱਖੀਏ ਤਾਂ ਵੀ ਅੱਛਾ ਲੱਗਦਾ, ਕਦੇ ਕਦੇ ਬਹੁਤ ਕੰਮ ਕਰੀਏ ਤਾਂ ਵੀ ਅੱਛਾ ਲੱਗਦਾ।
ਕੰਮ ਹੋ ਗਏ ਡਨ ਸਾਰੇ, ਹੁਣ ਮੈਂ ਨਹਾ ਕੇ ਆਉਂਦੀ ਹਾਂ। ਸਾਡਾ ਕਮਰਾ ਇੰਨਾ ਗਰਮ ਹੋ ਜਾਂਦਾ, ਜਿਹੜੀ ਆਹ ਵਾਲੀ ਵਿੰਡੋ ਆ, ਇਹ ਵਾਲੀ ਫਰੰਟ ਸਾਈਡ ਆ ਇਹ ਸਾਡੇ ਘਰ ਦੇ, ਇੱਧਰ ਇੰਨੀ ਧੁੱਪ ਆਉਂਦੀ, ਚੜ੍ਹਦੀ ਧੁੱਪ ਆਉਂਦੀ ਹੈ, ਫਿਰ ਸੂਰਜ ਆਹ ਵਾਲੀ ਸਾਈਡ 'ਤੇ ਘੁੰਮ ਜਾਂਦਾ ਹੈ, ਫਿਰ ਸਾਡੇ ਆਹ ਵਾਲੀ ਸਾਈਡ ਤਾਂ ਆਪਣਾ ਆਹ ਦੋਨੇ ਸਾਈਡਸ ਨਾ ਗਰਮ ਸੇਕ ਆਉਂਦਾ ਦੋਨਾਂ ਵੱਲੋਂ, ਯਾਨੀ ਕਿ ਬਾਹਰੋਂ ਇੰਨਾ ਜ਼ਿਆਦਾ ਗਰਮ ਹੁੰਦਾ। ਹੁਣ ਪੂਰਾ ਗਰਮ ਹੋਇਆ ਪਿਆ ਰੂਮ। ਐਂ ਦਿਲ ਕਰਦਾ ਏਸੀ ਲਗਾ ਲਈਏ, ਪਰ ਏਸੀ ਤਾਂ ਹਜੇ ਲਗਾ ਨਹੀਂ ਸਕਦੇ, ਏਸੀ ਦਾ ਟਾਈਮ ਨਹੀਂ ਆਇਆ। ਏਸੀ ਹੁਣੀ ਲਗਾਉਣ ਲੱਗੇ ਤਾਂ ਗਰਮੀ ਕਿਵੇਂ ਲੱਗੂਗੀ। ਨਹਾ ਕੇ ਆਉਂਦੀ, ਨਹਾ ਕੇ ਥੋੜ੍ਹਾ ਫਰੈਸ਼ ਫੀਲ ਹੋਊਗਾ। ਇੱਕ ਤਾਂ ਆਪ ਵੀ ਇਸ ਵੇਲੇ ਆਪਾਂ ਕੰਮ ਕੁਮ ਕਰਕੇ ਹਟਦੇ, ਪਸੀਨਾ ਆਇਆ ਹੁੰਦਾ ਨਾ, ਤੇ ਉਸ ਕਰਕੇ ਵੀ ਗਰਮੀ ਲੱਗਦੀ। ਇੱਕ ਸਾਡਾ ਕਮਰਾ ਤਪਦਾ ਬਹੁਤ ਜ਼ਿਆਦਾ, ਇਸ ਕਰਕੇ ਨਾ ਸੂਰਜ ਚੜ੍ਹਦਾ ਇੱਧਰ ਆਉਂਦਾ, ਤਾਂ ਅਸੀਂ ਇਸ ਵਿੰਡੋ ਤੇ ਬਲਾਈਂਡ ਲਗਾਇਆ ਹੋਇਆ ਉਰੇ। ਆਹ ਵਾਲਾ ਬਲਾਈਂਡ ਤਾਂ ਹੀ ਲਗਾਇਆ ਹੋਇਆ ਸੀ, ਪਿੱਛੇ ਵੀ ਡਬਲ ਪ੍ਰੋਟੈਕਸ਼ਨ ਮਿਲਦੀ, ਸੇਕ ਮਾਰਦਾ, ਪੂਰਾ ਤਪਿਆ ਹੋਇਆ ਗਰਮ। ਲਾਸਟ ਗਰਮੀ 'ਚ ਅਸੀਂ ਪਰਦੇ ਵੀ ਆ ਚੇਂਜ ਕੀਤੇ ਸੀ, ਬਲੈਕ ਆਊਟ ਕਰਟਨਸ ਲਗਾਏ ਸੀ ਤਾਂ ਕਿ ਧੁੱਪ ਦਾ ਸੇਕ ਘੱਟ ਤੋਂ ਘੱਟ ਆਵੇ, ਪਰ ਸੇਕ ਫਿਰ ਵੀ ਆਉਂਦਾ, ਅੱਗੇ ਨਾਲੋਂ ਕੁਛ ਘੱਟ ਆ, ਫਰਕ ਆ ਬਲਾਈਂਡ ਤੇ ਮੋਟੇ ਪਰਦੇ ਕਰਕੇ, ਪਰ ਫਿਰ ਵੀ ਸੇਕ ਬਹੁਤ ਜ਼ਿਆਦਾ ਮਾਰਦਾ। ਚਲੋ ਜੀ, ਹੁਣ ਕਰਦੇ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।